ਭਾਜੀ LED light market 'ਚ ਇਸ ਟਾਈਮ ਬਹੁਤ ਟ੍ਰੈਂਡ ਹੈ ਇਹਦਾ ਵੀ।
LED light ਦਾ ਜੀ?
ਹਾਂਜੀ, ਪਹਿਲਾਂ ਆਪਾਂ ਪਾਈ ਸੀ ਉੱਲੂ ਲਾਈਟ, 50 ਰੁਪਏ ਦੇ ਵਿੱਚ ਆਪਾਂ ਉੱਲੂ ਲਾਈਟ ਪਾਈ ਸੀ।
ਉੱਲੂ ਲੈ। ਹਾਂਜੀ।
ਭਾਜੀ ਹੁਣ ਇਹ ਉੱਲੂ ਲਾਈਟ ਦੀ ਜਗ੍ਹਾ ਉਹਦੇ ਭੈਣ ਭਰਾ ਆ ਗਏ ਨੇ ਨਾਲ।
ਅੱਛਾ ਜੀ।
ਟੂ ਲੈਂਸ ਨਾਲ ਭਾਜੀ ਸਾਈਡਾਂ ਤੇ PCR ਵੀ ਚੱਲੂਗੀ।
ਹਾਂਜੀ।
ਔਰ 60 ਰੁਪਏ ਸਿਰਫ।
ਓਕੇ ਜੀ। ਨਹੀਂ, ਕਿੰਨੇ ਦੀ ਉਹ ਇਹ?
150 200 ਤੋਂ ਘੱਟ ਨਹੀਂ ਹੈਗੀ ਵੀ। ਇੰਡੀਕੇਟਰ ਸਪਲੈਂਡਰ ਦਾ ਇੰਡੀਕੇਟਰ ਭਾਜੀ, ਕੰਪਲੀਟ ਇੰਡੀਕੇਟਰ ਹੈ ਵਿਦ ਬਲਬ।
ਓਕੇ ਜੀ।
20 ਰੁਪਏ ਭਾਜੀ, ਸਿਰਫ 20 ਰੁਪਏ ਭਾਜੀ, ਕੰਪਲੀਟ ਇੰਡੀਕੇਟਰ 20 ਰੁਪਏ ਦਾ।
ਸਿਰਫ? ਓਕੇ ਭਾਜੀ।
ਸਪਲੈਂਡਰ ਲੈ ਲਓ, ਪਲੈਟੀਨਾ ਲੈ ਲਓ, ਜਿਹੜਾ ਮਰਜ਼ੀ ਲੈ ਲਓ, 20 ਰੁਪਏ।
ਵਰਕ ਹੁੰਦਾ।
ਪੈਟਰੋਲ ਪਾਈਪ ਹੈ ਜੀ ਬਾਈਕ ਦੀ।
ਹਾਂਜੀ।
ਰੋਜ਼ ਲੱਗਣ ਵਾਲੀ ਹੈ ਭਾਜੀ ਹਰੇਕ ਦੇ ਬਾਈਕ 'ਚ। ਔਰ ਚੀਜ਼ ਕੁਆਲਿਟੀ ਦੇਖੋ ਕੀ ਹੈ, ਜਿੰਨੀ ਮਰਜ਼ੀ ਮੋੜ ਲਓ, ਸਰਦੀ ਵਿੱਚ ਵੀ ਇੱਦਾਂ ਹੀ ਰਹੂਗੀ।
ਓਕੇ ਜੀ।
ਭਾਜੀ ਰੇਟ ਸੁਣੋਗੇ, 5 ਰੁਪਏ, ਸਿਰਫ 5 ਰੁਪਏ।
5 ਰੁਪਏ ਦੀ?
ਔਰ ਦੋਨਾਂ ਭਾਈ 50 ਰੁਪਏ।
ਮਾਰਕੀਟ 'ਚ ਕਿੰਨੇ ਦੀ ਉਹ ਇਹ? 50 ਰੁਪਏ।
ਤੇ ਦੋਨਾਂ ਪਾਸੇ ਲੌਕ ਲੱਗੇ ਹੈ।
ਓਕੇ ਜੀ।
5 ਨੰਬਰ ਪਲੇਟ ਦੇ ਫਰੇਮ ਹੈ ਜੀ ਬਾਈਕ ਦੇ।
ਅੱਛਾ ਜੀ।
ਦੋਨੋਂ ਫਰੇਮ ਭਾਜੀ, ਦੋਨੋਂ ਫਰੇਮ।
ਓਕੇ, ਨੰਬਰ ਪਲੇਟਾਂ ਵਾਲੇ।
ਮਾਰਕੀਟ ਰੇਟ ਆ 200 ਰੁਪਏ, ਤੁਸੀਂ ਇੱਕ ਜ਼ੀਰੋ ਉਡਾ ਦਿਓ ਬਸ, 20 ਰੁਪਏ, ਸਿਰਫ 20 ਰੁਪਏ ਭਾਜੀ, 20 ਰੁਪਏ ਦਾ ਸੈੱਟ।
ਠੀਕ। ਸਿਰਫ 20 ਰੁਪਏ ਦੇ?
ਰੇਸ ਤਾਰ ਸਪਲੈਂਡਰ ਦੀ, ਰੇਸ ਤਾਰ ਸਪਲੈਂਡਰ ਦੀ ਕੰਪਲੀਟ ਆਊਟਰ ਸਮੇਤ 30 ਰੁਪਏ, 30 ਰੁਪਏ ਦੀ ਭਾਜੀ, ਸਿਰਫ 100 ਰੁਪਏ ਦੀ ਉੱਦਾਂ ਵੀ।
ਰੇਸਤਾਰ। ਹਾਂਜੀ। ਹਾਂਜੀ, 30 ਰੁਪਏ ਦੀ ਆ? ਨਹੀਂ, ਕਿੰਨੇ ਦੀ ਆ ਇਹ?
ਦੇਖੋ ਜਿਹੜੀ ਤੁਹਾਡੀ ਵੀਡੀਓ ਨੇ ਪਹਿਲਾਂ ਹੀ ਬਹੁਤ ਖੱਪ ਪਾਈ ਹੋਈ ਹੈ, ਲੋਕੀ ਬੜੇ ਪਰੇਸ਼ਾਨ ਹੋਏ ਪਏ ਨੇ ਵੀ ਇੰਨਾ ਸਸਤਾ ਮਾਲ ਕਿੱਦਾਂ ਵੇਚ ਰਹੇ ਹੋ। ਭਾਜੀ ਸਸਤਾ ਵੇਚਣ ਦਾ ਕਾਰਨ ਇਹ ਹੈ, ਪਰਚੇਸ ਸਸਤੀ ਹੈ ਮੇਰੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਖੜਾ ਗਿੱਲ ਚੌਂਕ, ਨਿਊ ਕ੍ਰਿਸ਼ਨਾ ਆਟੋ ਵਾਲਿਆਂ ਦੇ ਖੜੇ ਆ। ਸਪੇਅਰ ਪਾਰਟ ਦਾ ਸਮਾਨ ਲੈਣਾ ਜੇ ਕਿਸੇ ਨੇ, ਬਹੁਤ ਘੱਟ ਰੇਟਾਂ ਵਿੱਚ ਹੁੰਦਾ ਬਾਈ ਕੋਲੇ, ਤੇ ਆਜੋ ਵੀਡੀਓ ਨਾਲ ਬਣੇ ਰਹੋ। ਹਾਂਜੀ, ਇਹ ਸ਼ਾਪ ਆ ਨਿਊ ਕ੍ਰਿਸ਼ਨਾ ਵਾਲੇ, ਆਜੋ ਤੁਹਾਨੂੰ ਅੰਦਰ ਲੈ ਕੇ ਚੱਲਦੇ ਆ ਤੇ ਮਿਲਾਉਂਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਠੀਕ ਠਾਕ ਹੋਈ?
ਬਹੁਤ ਵਧੀਆ ਭਾਜੀ, ਤੁਸੀਂ ਦੱਸੋ ਜੀ।
ਵਧੀਆ। ਕੀ ਅੱਜ ਦਿਖਾਓਗੇ ਫਿਰ ਸਾਨੂੰ?
ਭਾਜੀ ਆਈਟਮਾਂ ਪਹਿਲਾਂ ਦੇਖੋ, ਜਿਹੜੀ ਤੁਹਾਡੀ ਵੀਡੀਓ ਨੇ ਪਹਿਲਾਂ ਹੀ ਬਹੁਤ ਖੱਪ ਪਾਈ ਹੋਈ ਹੈ, ਲੋਕੀ ਬੜੇ ਪਰੇਸ਼ਾਨ ਹੋਏ ਪਏ ਨੇ ਵੀ ਇੰਨਾ ਸਸਤਾ ਮਾਲ ਕਿੱਦਾਂ ਵੇਚ ਰਹੇ ਹੋ। ਭਾਜੀ ਸਸਤਾ ਵੇਚਣ ਦਾ ਕਾਰਨ ਇਹ ਹੈ, ਪਰਚੇਸ ਸਸਤੀ ਹੈ ਮੇਰੀ।
ਹਾਂਜੀ,
ਪਰਚੇਸ ਸਸਤੀ ਹੈ ਤੇ ਮੈਂ ਤੁਹਾਨੂੰ ਸਸਤਾ ਮਾਲ ਦੇ ਰਿਹਾ।
ਉਹ ਤਾਂ ਗੱਲ ਹੈਗੀ, ਸਾਰਿਆਂ ਲਈ ਹੁੰਦਾ ਬਾਈ।
ਤੇ ਅੱਜ ਦੇਖੋ ਭਾਜੀ ਹੁਣ ਲੈ ਕੇ ਆਇਆ ਮੈਂ ਇੰਡੀਕੇਟਰ, ਸਪਲੈਂਡਰ ਦਾ ਇੰਡੀਕੇਟਰ ਭਾਜੀ, ਕੰਪਲੀਟ ਇੰਡੀਕੇਟਰ ਹੈ ਵਿਦ ਬਲਬ।
ਓਕੇ।
20 ਰੁਪਏ ਭਾਜੀ, ਸਿਰਫ 20 ਰੁਪਏ ਭਾਜੀ, ਕੰਪਲੀਟ ਇੰਡੀਕੇਟਰ 20 ਰੁਪਏ ਦਾ।
ਸਿਰਫ? ਓਕੇ ਭਾਜੀ।
ਸਪਲੈਂਡਰ ਲੈ ਲਓ, ਪਲੈਟੀਨਾ ਲੈ ਲਓ, ਜਿਹੜਾ ਮਰਜ਼ੀ ਲੈ ਲਓ, 20 ਰੁਪਏ।
20 ਰੁਪਏ।
ਹਾਂਜੀ।
ਓਕੇ ਭਾਜੀ। ਭਾਜੀ ਦਾ ਰੇਟ ਤਾਂ ਬਹੁਤ ਫਰਕ ਹੁੰਦਾ।
ਉਸ ਤੋਂ ਬਾਅਦ ਭਾਜੀ ਪੈਟਰੋਲ ਪਾਈਪ ਹੈ ਜੀ ਬਾਈਕ ਦੀ।
ਹਾਂਜੀ।
ਰੋਜ਼ ਲੱਗਣ ਵਾਲੀ ਹੈ ਭਾਜੀ ਹਰੇਕ ਦੇ ਬਾਈਕ 'ਚ। ਔਰ ਚੀਜ਼ ਕੁਆਲਿਟੀ ਦੇਖੋ ਕੀ ਹੈ, ਜਿੰਨੀ ਮਰਜ਼ੀ ਮੋੜ ਲਓ, ਸਰਦੀ ਵਿੱਚ ਵੀ ਇੱਦਾਂ ਹੀ ਰਹੂਗੀ।
ਓਕੇ ਜੀ।
ਭਾਜੀ ਰੇਟ ਸੁਣੋਗੇ, 5 ਰੁਪਏ, ਸਿਰਫ 5 ਰੁਪਏ।
5 ਰੁਪਏ ਦੀ?
ਔਰ ਦੋਨਾਂ ਭਾਈ 50 ਰੁਪਏ।
ਮਾਰਕੀਟ 'ਚ ਕਿੰਨੇ ਦੀ ਉਹ ਇਹ? 50 ਰੁਪਏ।
ਤੇ ਦੋਨਾਂ ਪਾਸੇ ਲੌਕ ਲੱਗੇ ਹੈ।
ਓਕੇ ਜੀ।
5 ਰੁਪਏ ਦੇ ਵਿੱਚ ਕੁਝ ਵੀ ਨਹੀਂ ਆਉਂਦਾ ਅੱਜ ਕੱਲ੍ਹ।
ਨਹੀਂ ਆਉਂਦਾ ਭਾਜੀ।
ਨੰਬਰ ਪਲੇਟ ਦੇ ਫਰੇਮ ਹੈ ਜੀ ਬਾਈਕ ਦੇ।
ਅੱਛਾ ਜੀ।
ਦੋਨੋਂ ਫਰੇਮ ਭਾਜੀ, ਦੋਨੋਂ ਫਰੇਮ।
ਓਕੇ, ਨੰਬਰ ਪਲੇਟਾਂ ਵਾਲੇ।
ਮਾਰਕੀਟ ਰੇਟ ਆ 200 ਰੁਪਏ, ਤੁਸੀਂ ਇੱਕ ਜ਼ੀਰੋ ਉਡਾ ਦਿਓ ਬਸ, 20 ਰੁਪਏ, ਸਿਰਫ 20 ਰੁਪਏ ਭਾਜੀ, 20 ਰੁਪਏ ਦਾ ਸੈੱਟ।
ਠੀਕ। ਸਿਰਫ 20 ਰੁਪਏ ਦੇ?
ਔਰ ਜਿੰਨੇ ਮਰਜ਼ੀ ਲਓ ਤੁਸੀਂ, ਕੁਆਂਟੀਟੀ ਭਰੀ ਪਈ ਹੈ।
ਬੱਲੇ ਭਾਜੀ। ਠੀਕ ਹੈ ਭਾਜੀ, ਚਲੋ ਚੱਕ ਲਓ ਬਾਈ, ਲੁੱਟ ਲਓ ਮੇਲਾ ਆ ਕੇ।
ਐਕਟਿਵਾ ਦੇ ਭਾਜੀ button, horn button, self button.
Activa ਦੇ
ਅੱਜ ਕੱਲ੍ਹ ਹਰ ਕਿਸੇ ਕੋਲ ਐਕਟਿਵਾ ਹੈਗੀ ਹੈ ਬਾਜ਼ਾਰ ਦੇ ਵਿੱਚ। ਆ ਦੇਖੋ, 10 ਰੁਪਏ ਦਾ ਬਟਨ ਭਾਜੀ।
ਸਿਰਫ?
ਹਾਰਨ ਬਟਨ ਲਓ, ਸੈਲਫ ਬਟਨ ਲਓ, 10 ਰੁਪਏ, 50 ਰੁਪਏ।
ਬਾਹਰੋਂ ਕਿੰਨੇ ਦਾ ਇਹ? 50 ਰੁਪਏ ਦਾ।
ਰੇਟ ਹੀ 50 ਰੁਪਏ, ਕਿਸੇ ਦਾ ਨਹੀਂ ਇਸ ਤੋਂ ਘੱਟ। ਆਪਾਂ ਦਵਾਂਗੇ 10 ਰੁਪਏ।
ਓਕੇ ਬਾਈ, ਠੀਕ ਹੈ ਜੀ।
ਉਸ ਤੋਂ ਬਾਅਦ ਭਾਜੀ ਆਪਾਂ ਪਹਿਲਾਂ ਪਾਇਆ ਸੀ ਸਿਰਫ ਮੀਟਰ ਕੇਬਲ ਦਾ ਰੇਟ।
ਓਕੇ ਜੀ।
ਕਸਟਮਰ ਨੇ ਕਿਹਾ ਵੀ ਤੁਸੀਂ ਕਦੀ ਮੀਟਰ ਕੇਬਲ ਦਾ ਰੇਟ ਪਾਇਆ, ਬਾਕੀਆਂ ਦੇ ਰੇਟ ਨਹੀਂ ਤੁਸੀਂ ਦੱਸਦੇ ਹੈਗੇ। ਤੇ ਭਾਜੀ ਜੇ ਮੀਟਰ ਕੇਬਲ 25 ਰੁਪਏ ਨਾ, ਬਾਕੀਆਂ ਦੇ ਰੇਟ ਹੁਣ ਸੁਣੋ। ਰੇਸ ਤਾਰ ਸਪਲੈਂਡਰ ਦੀ, ਰੇਸ ਤਾਰ ਸਪਲੈਂਡਰ ਦੀ ਕੰਪਲੀਟ ਆਊਟਰ ਸਮੇਤ 30 ਰੁਪਏ, 30 ਰੁਪਏ ਦੀ ਭਾਜੀ ਸਿਰਫ।
ਰੇਸਤਾਰ। ਹਾਂਜੀ ਹਾਂਜੀ, 30 ਰੁਪਏ ਦੀ ਆ? ਨਹੀਂ, ਕਿੰਨੇ ਦੀ ਆ ਇਹ
100 ਰੁਪਏ ਦੀ ਉੱਦਾਂ ਵਿਕਦੀ ਹੈ ਜੀ।
ਬਾਜ਼ਾਰ ਦੇ ਵਿੱਚ?
ਹਾਂਜੀ, ਤੇ ਕਲੱਚ ਦੀ ਦਵਾਂਗੇ ਭਾਜੀ 32 ਰੁਪਏ ਦੀ।
ਠੀਕ ਹੈ ਭਾਈ। ਅੱਛਾ, ਕਲੱਚ ਦੀ 32।
ਕਲੱਚ ਦੀ ਤਾਰ 32 ਰੁਪਏ ਦੀ ਸਪਲੈਂਡਰ ਦੀ ਕੰਪਲੀਟ। ਤੇ ਬ੍ਰੇਕ ਤਾਰ ਭਾਜੀ ਸਪਲੈਂਡਰ ਦੀ ਕੰਪਲੀਟ 40 ਰੁਪਏ।
ਓਕੇ ਭਾਜੀ। ਬਾਹਰੋਂ ਬਹੁਤ ਮਹਿੰਗੀਆਂ ਨੇ ਨਾ ਚੀਜ਼ਾਂ।
ਬਾਹਰੋਂ ਭਾਜੀ 100 ਰੁਪਏ ਤੋਂ ਘੱਟ ਤਾਂ ਕੋਈ ਤਾਰ ਨਹੀਂ ਹੈਗੀ। ਤੇ ਆਪਾਂ 25, 30, 32 ਤੇ 40 ਦੇ ਵਿੱਚ ਸਾਨੂੰ ਸਾਰੀਆਂ ਤਾਰਾਂ ਦੇ ਦੇਣੀਆਂ ਨੇ।
ਓਕੇ ਭਾਜੀ। ਓਕੇ ਜੀ।
ਆਜੋ ਹੋਰ ਆਈਟਮਾਂ ਦਿਖਾਉਂਦੇ ਤੁਹਾਨੂੰ।
ਚਲੋ ਆਇਓ, ਤੁਹਾਨੂੰ ਹੋਰ ਚਾਨਣਾ ਹੋਇਆ। ਬਾਈ ਦਾ ਸਮਾਨ ਤਾਂ ਬਹੁਤ ਆ ਬਾਈ ਕੋਲੇ, ਆਹ ਦੇਖ ਲਓ ਤੁਹਾਡੇ ਸਾਹਮਣੇ ਹੀ ਆ।
ਇੱਕ ਭਾਜੀ LED light, market 'ਚ ਇਸ ਟਾਈਮ ਬਹੁਤ ਟ੍ਰੈਂਡ ਹੈ ਇਹਦਾ ਵੀ।
LED light ਦਾ ਜੀ?
ਹਾਂਜੀ, ਪਹਿਲਾਂ ਆਪਾਂ ਪਾਈ ਸੀ ਉੱਲੂ ਲਾਈਟ 50 ਰੁਪਏ ਦੇ ਵਿੱਚ ਆਪਾਂ ਉੱਲੂ ਲਾਈਟ ਪਾਈ ਸੀਗੀ।
ਉੱਲੂ ਲੈ। ਹਾਂਜੀ।
ਭਾਜੀ ਹੁਣ ਇਹ ਉੱਲੂ ਲਾਈਟ ਦੀ ਜਗ੍ਹਾ ਉਹਦੇ ਭੈਣ ਭਰਾ ਆ ਗਏ ਨੇ ਨਾਲ, 2 ਲੈਂਸ ਨਾਲ ਭਾਜੀ ਸਾਈਡਾਂ ਤੇ PCR ਵੀ ਚੱਲੂਗੀ ਔਰ 60 ਰੁਪਏ ਸਿਰਫ।
ਅੱਛਾ ਜੀ। ਹਾਂਜੀ। ਓਕੇ ਜੀ। ਨਹੀਂ, ਕਿੰਨੇ ਦੀ ਉਹ ਇਹ?
150 200 ਤੋਂ ਘੱਟ ਨਹੀਂ ਹੈਗੀ ਬਾਜ਼ਾਰ ਦੇ ਵਿੱਚ।
ਬਾਈ ਬਹੁਤ ਵਧੀਆ ਰੇਟ ਨੇ ਬਾਈ ਦੇ, ਸੱਚੀ ਗੱਲ ਆ
ਉਸ ਤੋਂ ਬਾਅਦ ਭਾਜੀ ਤੁਹਾਨੂੰ 5 ਮੀਟਰ ਦਾ ਲਾਈਟ ਦਾ ਰੋਲ ਹੈਗਾ, 150 ਰੁਪਏ ਦਾ ਭਾਜੀ 5 ਮੀਟਰ ਦਾ ਰੋਲ।
ਬਈ। ਓਕੇ ਜੀ। ਬਾਹਰੋਂ ਕਿੰਨੇ ਦਾ ਇਹ?
ਬਾਹਰ ਭਾਜੀ 500 ਰੁਪਏ ਦਾ ਰੋਲ ਹੈ ਇਹ, 150 ਦਊਂਗਾ ਭਾਜੀ।
ਤੁਸੀਂ 150 ਦੇ ਦੋਗੇ?
ਕੱਟ ਕੇ ਜਿੱਥੇ ਮਰਜ਼ੀ ਲਗਾ ਸਕਦੇ ਆ, ਇਹ ਘਰ ਵਿੱਚ ਵੀ ਲੱਗ ਜਾਂਦੀ ਹੈ।
ਕੋਈ ਏਦਾਂ ਚੀਜ਼ ਨਹੀਂ ਹੋਊ ਵੀ ਪੂਰੀ ਟੌਪ ਦੀ ਹੋਊ, ਬਾਈ ਦੀ ਗਾਰੰਟੀ ਆਇਆ ਨਹੀਂ ਹੈਗਾ ਵੀ ਮਾੜੀ ਚੀਜ਼ ਮਿਲੂ ਤੁਹਾਨੂੰ।
ਆਪਾਂ ਚੀਜ਼ ਵਧੀਆ ਦਵਾਂਗੇ ਭਾਜੀ, ਰੇਟ ਦਵਾਂਗੇ ਘੱਟ।
ਰੇਟ ਦੇਵਾਂਗੇ ਘੱਟ।
ਬੈਕਲਾਈਟ ਬੱਲਬ ਭਾਜੀ LED with flash 17 ਰੁਪਏ ਦਾ ਭਾਜੀ, ਸਿਰਫ 17 ਰੁਪਏ।
okay ਜੀ। okay ਜੀ। ਸਿਰਫ 17 ਰੁਪਏ ਦਾ?
ਫਲੈਸ਼ ਵੀ ਕਰੇਗਾ ਤੇ ਡਾਇਰੈਕਟ ਵੀ ਚੱਲੇਗਾ, ਸਿਰਫ 17 ਰੁਪਏ।
ਇਹਦਾ ਕੀ ਰੇਟ ਆ ਮਾਰਕੀਟ 'ਚ?
50 ਰੁਪਏ ਭਾਜੀ।
ਇਹਦਾ 50 ਰੁਪਏ।
ਹਾਂਜੀ, ਕਿਸੇ ਨੂੰ ਪੁੱਛੋਗੇ ਬਾਜ਼ਾਰ 50 ਰੁਪਏ, 17 ਰੁਪਏ ਆਪਣਾ ਰੇਟ।
ਓਕੇ ਭਾਜੀ। ਬਾਕੀ ਨਿੱਕੇ ਨਿੱਕੇ ਬਹੁਤ ਹੋਰ ਵੀ ਨੇ, ਤੁਸੀਂ ਇੰਨੇ ਆਪਾਂ ਕਰਾਂਗੇ ਵੀਡੀਓ ਲੰਬੀ ਹੋ ਜੂ। ਬਾਈ ਦਾ ਰੇਟ ਬਹੁਤ ਘੱਟ ਹੁੰਦਾ। ਬਾਈ ਕੋਈ ਹੋਰ ਚੀਜ਼ ਮੇਨ ਦਿਖਾਉਣੀ ਹੋਵੇ ਕਦੀ ਕੋਈ ਦਿਖਾ ਦਿਓ।
ਆਈਟਮਾਂ ਤਾਂ ਇੰਨੀਆਂ ਨੇ ਜੀ।
ਐਟਮਾਂ ਤਾਂ ਮੁੱਕਣੀਆਂ ਨਹੀਂ, ਵੀਡੀਓ ਲੰਬੀ ਹੋ ਜੂ ਆਪਣੀ।
ਤੇ ਇੱਕ ਤੁਹਾਨੂੰ ਹੋਰ ਦਿਖਾਉਣਾ, ਇਹਨੂੰ ਮਿੰਨੀ ਫੌਗ ਲਾਈਟ ਕਹਿੰਦੇ ਨੇ।
ਓਕੇ ਜੀ।
ਵਾਈਟ ਵੀ ਚੱਲਦੀ ਹੈ, ਯੈਲੋ ਵੀ ਚੱਲਦੀ ਹੈ, ਲੈਂਸ ਵਾਲੀ ਹੈ, ਸਿਰਫ 50 ਰੁਪਏ ਭਾਜੀ ਇਹ ਵੀ।
ਹਾਂਜੀ। ਬਾਹਰੋਂ ਇਹ ਕਿੰਨੇ ਦੀ ਹੈ?
200 ਰੁਪਏ ਦੀ ਭਾਜੀ, ਅਸੀਂ 50 ਦੀ ਦੇਵਾਂਗੇ ਭਾਜੀ।
ਤੁਸੀਂ 50 ਦੀ ਦੇ ਦੋਗੇ?
ਮੇਰੀ ਪਰਚੇਜ਼, ਮੈਂ ਨਾ ਇਕੱਠੇ ਕਾਰਟੂਨ ਚੱਕੇ ਹੋਏ ਨੇ ਇਕੱਠਾ।
ਤੁਸੀਂ ਇਕੱਠਾ ਚੱਕਦੇ ਹੋ ਸਮਾਨ, ਤੁਹਾਨੂੰ ਰੇਟ ਮਿਲਿਆ ਹੋਇਆ।
ਹਾਂਜੀ, ਇਕੱਠਾ ਮਾਲ ਚੱਕਦਾ, ਪਰਚੇਜ਼ ਸਸਤੀ ਹੈ, ਇਸ ਕਰਕੇ ਤੁਹਾਨੂੰ ਸਸਤਾ ਮਾਲ ਦੇ ਪਾ ਰਹੇ ਹਾਂ। ਕੋਈ ਚੋਰੀ ਦਾ ਮਾਲ ਨਹੀਂ ਹੈ ਭਾਜੀ, ਸਭ ਖਰੀਦਿਆ ਵਿਦ ਬਿੱਲ ਮਾਲ ਆਉਂਦਾ।
ਓਕੇ ਭਾਜੀ।
ਕਈ ਲੋਕਾਂ ਨੇ ਕਮੈਂਟ ਦਿੱਤੇ ਵੀ ਤੁਸੀਂ ਚੋਰੀ ਦਾ ਮਾਲ ਤਾਂ ਨਹੀਂ ਹੈਗਾ ਜਾਂ ਇੱਕ ਵਾਰੀ ਦਵੋਗੇ। ਇਹ ਭਾਜੀ ਰੇਟ ਸਾਰੀ ਉਮਰ ਇਹੀ ਰਹੂਗਾ, ਘਟੂਗਾ ਵਧੂਗਾ ਨਹੀਂ, ਗਰੰਟੀ ਹੈ ਭਾਜੀ ਇਹ, ਰਿਕਾਰਡਿੰਗ ਕਰ ਲਓ ਮੇਰੀ।
ਓਕੇ ਭਾਜੀ। ਜੋ ਹਾਂ, ਇਹ ਠੀਕ ਆ ਭਾਜੀ। ਬਾਕੀ ਆ ਤੁਹਾਡੇ ਸਾਹਮਣੇ ਸਟਾਕ ਨਾਲ ਭਰੀ ਹੋਈ ਆ ਦੁਕਾਨ, ਸਾਰਿਆਂ ਦੇ ਰੇਟ ਬਾਈ ਦੇ ਇਦਾਂ ਹੀ ਨੇ। ਪਹੁੰਚੋ ਬਾਈ ਕੋਲੇ ਇੱਕ ਵਾਰੀ ਜ਼ਰੂਰ ਗੇੜਾ ਮਾਰੋ, ਤੁਹਾਨੂੰ ਦੁਕਾਨ ਤੇ ਆ ਕੇ ਪਤਾ ਲੱਗਣਾ ਹਨਾ ਭਾਜੀ। ਆਪਣਾ ਐਡਰੈਸ ਬੋਲ ਦਿਓ ਭਾਜੀ।
ਭਾਜੀ ਮੇਰਾ ਐਡਰੈਸ ਹੈਗਾ ਵਾ ਗਿੱਲ ਚੌਂਕ, ਰਿਸ਼ੀ ਢਾਬਾ। ਰਿਸ਼ੀ ਢਾਬੇ ਤੋਂ ਅੱਗੇ ਭਾਜੀ ਪੈਟਰੋਲ ਪੰਪ ਹੈ। ਪੈਟਰੋਲ ਪੰਪ ਤੋਂ ਭਾਜੀ ਨਾਲ ਨਾਲ ਹੀ ਆਣਾ, 10-12 ਦੁਕਾਨਾਂ ਅੱਗੇ ਰੇਲਵੇ ਲਾਈਨ ਵੱਲ।
ਨਾਮ ਕੀ ਆਪਣਾ?
ਨਿਊ ਕ੍ਰਿਸ਼ਨ ਆਟੋ ਦੁਕਾਨ ਦਾ ਨਾਮ ਹੈ ਭਾਜੀ।
ਨੰਬਰ ਬੋਲ ਦਿਓ।
ਮੇਰਾ ਭਾਜੀ ਫੋਨ ਨੰਬਰ ਹੈਗਾ 9914700905।
ਓਕੇ ਭਾਜੀ।
ਸ਼ੁਕਰੀਆ ਜੀ।
ਆ ਐਡਰੈਸ ਨੋਟ ਕਰ ਲਓ। ਆ ਬਾਈ ਉਹਨਾਂ ਦੀ ਸ਼ਾਪ ਆ ਇੱਧਰ, ਰਿਸ਼ੀ ਢਾਬਾ ਤੇ ਗਿੱਲ ਚੌਂਕ ਤੋਂ ਆਪਾਂ ਬੱਸ ਅੱਡੇ ਵੱਲ ਆਉਂਦੇ ਆ, ਨਾਲ ਹੀ ਹੈਗਾ ਇਹਨਾਂ ਦੀ ਸ਼ਾਪ ਆ, ਰਿਸ਼ੀ ਢਾਬੇ ਦੇ ਜਮੇ ਨਾਲ ਆ। ਤੇ ਬਈ ਬੰਦੇ ਨੂੰ ਨਹੀਂ ਪਤਾ ਲੱਗਦਾ, ਨਿਊ ਆਟੋ, ਨਿਊ ਕਿਸ਼ਨ ਆਟੋ ਵਾਲਿਆਂ ਦਾ ਨਾਮ ਹੈ ਇਹਨਾਂ ਦਾ।